ਕਿਮ ਜੋਂਗ ਨਾਰਥ ਕੋਰੀਆ ਦਾ, ਉਹ ਤਾਨਾਸ਼ਾਹ ਰਾਜਾ ਆ ਉੱਥੋਂ ਦਾ। ਉਹ ਜਮੀ ਇਦਾਂ ਦੀਆਂ ਉਹਦੀਆਂ ਅੱਖਾਂ ਆਈਆਂ ਚੀਨੀ। ਇਹਦੇ ਢੇਲੇ ਬਾਹਰ ਕੱਢਤੇ ਸੀ ਮਿਸਤਰੀ। ਹੋਰ ਕੀ ਹਾਲ ਆ ਜੀ? ਆਹ ਕੀ ਲਈ ਨਾ ਓਏ? ਆ ਆ ਗਏ ਬਈ ਤੁਸੇ ਹਲਵਾਈ ਹੋਰੀ।
ਉਹ ਆ ਕੇ ਕਹਿੰਦੇ ਉਸ ਤੋਂ ਬਾਅਦ ਉਹ
ਆ ਕੜਾਹਾਂ ਦੇ ਵਿੱਚੋਂ ਵੀਰ ਅੱਜ ਰਾਤ ਨੂੰ ਕੋਈ ਪੁਲਿਸ ਵਾਲਿਆਂ ਦਾ ਨੰਬਰ ਕਹਿੰਦਾ ਹਮ ਤਿਆਰ ਹੈ। ਇਹ ਬਈ ਕਾਲੇ ਦਾ ਜਹਾਜ਼ਾਂ ਦਾ ਬੱਸ ਅੱਡਾ ਹੈਗਾ। ਅੱਖ ਮੇਰੀ ਕਿੰਨੀ ਖਰਾਬ ਹੋਈ, ਮੈਂ ਬਲੌਗ ਨਹੀਂ ਹਟਦਾ ਹੁਣ ਆਪਣਾ। ਬਈ ਉਹ ਮੋਟਰਸਾਈਕਲ 'ਚ ਪਾਣੀ ਆ ਗਿਆ ਸੀ ਨਾ ਤੇਲ 'ਚ ਆਉਂਦੇ। ਇਹ ਵੀਰਾਂ ਨੇ ਸਾਈਕਲ ਦੇ ਉੱਤੇ ਰਾਈਡ ਯਾਤਰਾ ਕਰ ਰਹੇ ਨੇ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ। ਹਾਂਜੀ ਦੋਸਤੋ, ਆ ਸਭ ਤੋਂ ਪਹਿਲਾਂ ਤੁਹਾਨੂੰ ਆਹ ਅੱਖ ਨ- ਆਹ ਕਿਵੇਂ ਲੱਗਣ ਲੱਗੀ ਨਾ, ਆਹ ਕਿਵੇਂ ਦੀਂਦੀ ਹੈ। ਇਹਦਾ ਕਰਕੇ ਮੈਂ ਡੇਰੇ ਵਾਲਾ ਇਹ ਡੇਰੇ ਕਿਉਂ ਜਾਂਦਾ ਸੀਗਾ। ਕਦੋਂ ਅਸੀਂ ਸਾਰਾ ਦਿਨ ਉੱਥੇ ਸੀਗੇ ਖਰਾ, ਮੈਂ ਗਿਆ ਸੀ ਢਾਈ ਕੁ ਵਜੇ ਤੇ ਉੱਥੋਂ ਅਸੀਂ ਸੱਤ ਕੁ ਵਜੇ ਘਰੇ ਆ ਗਏ ਸੀ ਦੁਬਾਰੇ ਨਹਾਉਣ। ਫਿਰ ਦੁਬਾਰੇ ਉਹ ਮੀਂਹ ਪੈਣ ਲੱਗ ਗਿਆ ਸ਼ਾਮ ਨੂੰ ਸਾਢੇ ਕੁ ਸੱਤ, ਪਤਾ ਨਹੀਂ ਅੱਠ ਕੁ ਵਜੇ ਸ਼ਾਇਦ। ਫਿਰ ਰੋਟੀ ਰਾਟੀ ਖਾ ਕੇ ਤੇ ਟਾਈਮ ਕਰਦੇ ਦਸ ਵੱਜ ਗਏ ਘਰੇ ਰਾਤ ਦੇ, ਹਨਾ। ਉਹ ਮੈਂ ਮੋਟਰਸਾਈਕਲ ਲੈ ਕੇ ਗਿਆ ਤਾਂ ਗਰਾਊਂਡ ਕੋਲੇ ਜਾ ਕੇ ਪਤਾ ਨਹੀਂ ਕੀ ਮੱਛਰ ਜਿਹਾ ਪਿਆ ਅੱਖ 'ਚ ਤੇ ਮੈਂ ਐਂ ਜੇ ਕਰ ਲਿਆ ਤੇ ਜਾ ਕੇ ਡੇਰੇ ਦੇ ਬਾਹਰ ਕੇ ਖੜਾਇਆ ਕਦੋਂ ਉੱਥੇ ਜੇ ਫਿਰ ਫਿਰ ਅੱਖ ਜੀ ਮੱਚਣ ਲੱਗੀ। ਫਿਰ ਮੈਂ ਜਾ ਕੇ ਉੱਥੇ ਵਾਸ਼ ਬੇਸਿਨ ਦੇ ਅੱਖ ਧੋ ਲਈ। ਧੋ ਕੇ ਉੱਥੇ ਮੈਂ ਬੈਠਾ ਕਦੋਂ ਬੈਠ ਕੇ ਮੈਂ ਉਹ ਫੇਰ ਅੱਖ ਜ਼ਿਆਦਾ ਹੋ ਗਈ, ਮੈਂ ਮਸਲ ਲਈ। ਮਸਲ ਕੇ ਤੇ ਇਹ 'ਚ ਪਾਣੀ ਡਿੱਗਣ ਲੱਗ ਗਿਆ ਤੇ ਉਹ ਲਾਲ ਹੋ ਗਈ ਅੰਦਰੋਂ ਅੱਖ ਪੂਰੀ ਸਾਰੀ ਇਹ। ਤੇ ਆ ਅੱਖ ਦਾ ਅੰਦਰ ਆ ਨਾ ਆਹ ਆਂਡਾ ਆ ਆਹ ਕਾਲੇ ਦੇ ਨਾਲ ਇਹ ਸੁੱਜਣਾ ਸ਼ੁਰੂ ਹੋ ਗਿਆ ਉੱਥੇ ਹੀ ਡੇਰੇ 'ਚ। ਰਾਤ ਨੂੰ ਟਾਈਮ ਆਇਆ ਉਹ ਸ਼ਾਇਦ ਉੱਥੇ ਸਵਾ ਕੁ ਦਸ, ਹਾਂ ਕਿਤੇ ਜੱਗ ਸੀਗਾ ਰਾਤ ਨੂੰ ਦਸ ਤਰੀਕ ਨੂੰ, ਤੇ ਇਹ ਸੁੱਜਣਾ ਸ਼ੁਰੂ ਹੋ ਗਿਆ। ਉਹ ਫਿਰ ਜ਼ਿਆਦਾ ਹੋ ਗਿਆ, ਇਹ ਮੱਚਣਾ ਲੱਗ ਗਿਆ ਤੇ ਥੋੜ੍ਹਾ ਥੋੜ੍ਹਾ ਦਰਦ ਸ਼ੁਰੂ ਹੋ ਗਿਆ ਉੱਥੇ ਬੈਠਦੇ। ਫਿਰ ਮੈਂ ਉੱਥੇ ਦੋਸਤਾਂ ਨੂੰ ਆਖਿਆ ਮੈਂ ਘਰੇ ਆਉਂਦਾ ਮੈਂ ਤੇ ਮੈਥੋਂ ਬੈਠੀ ਦਾ ਨਹੀਂ। ਫਿਰ ਮੈਂ ਘਰੇ ਆ ਗਿਆ। ਨਹੀਂ ਮੈਂ ਉਹ ਜੱਗ ਦਾ ਸਾਰਾ ਤੁਹਾਨੂੰ ਐਕਟੀਵਿਟੀ ਦਿਖਾਉਂਦਾ ਸਾਰੀ ਕਿੰਨੀ ਸੀਗੀ ਖਰਾ, ਸੇਵਾਦਾਰਾਂ ਕਿਵੇਂ ਸੇਵਾ ਕਰਦੇ ਨੇ, ਚੌਲ ਬਣਾਉਂਦੇ ਨੇ, ਸਾਰੇ ਵਰਤਾਉਣ ਤੜਕੇ ਸੁਬਹ ਵਾਲਾ ਵੀ ਸਾਰਾ ਦਿਖਾਉਂਦੇ।
ਉਹ ਆ ਕੇ ਕਹਿੰਦੇ ਉਸ ਤੋਂ ਬਾਅਦ ਉਹ ਕਰ ਦਿੰਦੇ ਜੀ ਕਲੀਅਰ।
ਆ ਕੜਾਹਿਆਂ ਦੇ ਵਿੱਚੋਂ ਵੀਰ ਅੱਜ ਰਾਤ ਨੂੰ ਜੱਗ ਵਾਸਤੇ ਕੜਾਹੇ ਤਿਆਰ ਕਰਦੇ ਨੇ ਤੇ ਸਫਾਈ ਦੇਖੋ, ਕਿਆ ਬਾਤ ਹੈ।
ਨਾ ਨਾ ਕਰਾਉਣਾ ਜੀ, ਜਲਦੀ ਬਣਾਉਣੇ ਜੀ।
ਆ ਇੱਕ ਨੇ ਤਾਂ ਰੋਟਾਵੇਟਰ ਲੈ ਰੱਖਿਆ ਹੈਗਾ। ਉਹ ਰੋਟਾਵੇਟਰ ਵਾਲਾ ਕੰਮ ਠੀਕ ਆ ਉਹ ਮੁੰਡੇ ਦਾ।
ਸ਼ਾਮ ਤੱਕ ਹੋ ਜੂ ਜੀ ਅੱਜ।
ਸ਼ਾਮ ਤੱਕ ਕੜਾਹਾ ਤਿਆਰ ਹੋ ਜੂਗਾ।
ਇੱਧਰ ਬੰਬਰ ਬੰਦੇ ਲੱਗ ਰਹੇ ਜੀ।
ਆ ਭਾਈ ਸੇਵਾਦਾਰ, ਹਾ ਹਾ ਹਾ।
ਅੱਛਾ ਬਣਾ ਵਧੀਆ ਵਧੀਆ ਬਣਾਉਣੇ, ਵਧੀਆ।
ਵਧੀਆ ਬਣਾਓ ਮਿਨੀ।
ਫਿਰ ਮੈਨੂੰ ਨਹੀਂ ਪਹਿਲਾਂ ਕੜਾਹਾ ਵਾਪਸ ਜਾਂਦਾ ਉਹ।
ਐ ਜੇ ਉਹ ਉਹ ਨਾ ਕਰੋ ਕਰਾਂ।
ਕਮਾਲ ਆ ਯਾਰ ਆਹ ਕੈਮੀਕਲ ਜਿਹਾ ਨਾ ਹੋਏ ਇਹਦਾ, ਜੇ ਕਿਹੜਾ ਕੋਈ ਨਿਠੱਲਾ ਹੈ ਬੰਦਾ ਉਹਦੇ ਵਾਸਤੇ।
ਉਹ ਜਾਰਾ ਦਿਖਾ ਕੇ ਲਿਆਣਾ ਪਹਿਲਾਂ।
ਹਾਂ ਹਾਂ, ਵੈਰੀ ਗੁੱਡ।
ਜਾਰਾ ਕੋਈ ਇਹੋ ਜਿਹਾ ਕੜਾ।
ਪਹਿਲਾਂ ਵਾਲੇ ਕੜਾਹੇ ਬਈ ਇਹੋ ਜਿਹੇ ਹੈ, ਹੁਣ ਆਹ ਪਏ ਇਹੋ ਜਿਹੇ ਨਾ, ਤੇ ਹੁਣ ਆਹ ਦੇਖੋ, ਆਹ ਦੇਖ, ਉਹ ਵਾਹ, ਉਹ ਨਹੀਂ ਓਏ, ਇਹ ਚਲਕੋਰ ਮਾਰਦਾ, ਫੇਰ ਦਿਖਾਵਾਂਗੇ।
ਹਾਂ, ਐਂ ਕਹੇਗਾ ਨਾਲ।
ਵਾਹ, ਵੈਰੀ ਗੁੱਡ। ਇਹ ਬਾਬੇ ਤੜਕੇ ਨੂੰ ਤਾਂ ਕਾਲੇ ਇਹਦਾ ਨਹੀਂ ਹੁੰਦੇ ਦੁਬਾਰੇ।
ਨਾ, ਨਹੀਂ ਹੁੰਦੇ ਜੀ, ਨਹੀਂ ਹੁੰਦੇ ਜੀ, ਬਹੁਤ ਅੱਛੇ ਹਮੇਸ਼ਾ ਰਹਿਣਗੇ।
ਕੀ ਕਹਿਣਾ ਤੁਹਾਡਾ ਇਹਦੇ ਬਾਰੇ ਬਾਈ? ਅੱਛਾ ਜੀ,
ਵਧੀਆ ਵਧੀਆ, ਹਾਂ। ਬਹੁਤ ਅੱਛੇ ਹੈ। ਤੜਕੇ ਪਾਣੀ ਮਾਰਨਾ ਪਊ ਜੀ
ਹੋਰ ਦਿਖਾ ਦਾਂ।
ਹਾਂ ਹਾਂ।
ਤਲਾਇਆ ਤੋਂ ਬਾਰਾਂ ਵਜੇ ਰਾਤ ਨੂੰ।
ਉਹ
ਕੀ ਉਹ ਉਹ ਤਾਂ ਉਹ ਹੈਗਾ ਰੋਟਾਵੇਟਰ।
ਉਹ ਕੀ ਹੁੰਦਾ ਫੜਾ ਜਾ।
ਆ
ਤੁਸੀਂ ਕਾਸ ਨੂੰ ਵੰਡ ਕੇ ਸਾਨੂੰ ਦੇ ਦੇ ਕੰਜਰੋ।
ਆ ਗਏ ਬਾਈ ਤੁੱਸੇ ਹਲਵਾਈ ਹੋਰੀ, ਕਾਲਿਆਂ ਵਾਲੀ ਤੋਂ ਆਏ ਆਏ।
ਉਹ ਮਨੂ ਆਇਆ ਨਾ ਜਲੀ।
ਹਾਏ ਹਾਏ ਨਾ ਫਿਰ, ਹਾਂ, ਹਾਏ ਹਾਏ ਹਾਏ,
ਭਾਈ ਆਹ ਦੇਖੋ, ਜੱਗ ਚੱਲੀ ਜਾਂਦਾ ਝੋਲਣੀ। ਛਕਣ ਆਇਓ ਸਾਰੇ ਮੇਰੇ ਵੀਰ ਭਰਾ।
ਆ ਤੁੱਸੇ ਹਲਵਾਈ ਹੋ ਰਹੀ ਹੈ। ਕੀ ਬਣ
ਚੱਕ ਲੈ ਹੁਣ ਤਾਂ ਕਰਾ ਹੋ ਖੁਰਚਣਾ, ਉਹ ਤਾਂ ਕੋਤਰੀ ਸਾਰੀ ਨਾਲ।
ਆ ਤੇ ਹੈਗਾ ਬਾਈ ਡੋਰਾ, ਇਹਨੂੰ ਕਹਿੰਦੇ ਆ ਕੀ ਓਏ? ਡੋਰਾ। ਇੱਕੋ ਹੀ ਤੇ ਫੜ ਲਓ ਨਾ ਓਏ। ਹੋਰ ਭਾਲਦੇ ਬਈ ਇੱਥੇ ਆ ਭਾਂਡਿਆਂ ਵਾਲਾ ਕਮਰਾ ਬਾਬਿਆਂ ਦੇ, ਭਾਂਡੇ ਟੀਂਡੇ ਭਾਲਣਾ ਪਊ।
ਪੂਰੇ ਕੱਢਣਾ ਛਾਪੇ ਵੀ ਕੱਢ ਲਿਓ,
ਆਰਾਮ ਕਰੂਗਾ ਕਾਮ।
ਪੂਰੇ ਕੱਢਣਾ ਛਾਪੇ ਇਹ
ਹਾਂ ਹਾਂ ਹਾਂ, ਥਾਪੇ
ਹੋਰ ਫੇਰ ਹੀ ਬਣੂ ਗੱਲ।
ਆ ਕੀ ਲਈ ਨਾ ਓਏ? ਆ ਤੇਲ ਲਈ ਜਾਂਦਾ ਡੀਜ਼ਲ ਨਾ। ਇਹ ਮੁੰਡੇ ਗੋਲ ਪਕਾਉਂਦੇ ਆ ਕਿ ਬਿੰਗ ਤੜਿੰਗੀਆਂ ਓਏ?
ਚਾਚੂ ਵਾਓ।
ਅੱਛਾ, ਸਿਆਣੇ ਬੰਦੇ ਬੈਠੇ ਵਿੱਚ।
ਇਹ ਮੇਰੇ ਠੇਕੇਦਾਰ ਮਾੜੇ ਆ। ਰਾਹ ਵੀ
ਆ ਕਿਹੜੀ ਬਿੰਗੀ ਹੁੰਦੀ ਨਾ ਰੋਟੀ ਕੱਚੀ ਹੁੰਦੀ ਆ ਓਏ। ਪੱਖਾ ਹੀ ਲਾਉਂਦੇ ਇੱਥੇ ਓਏ?
ਓਏ ਗੁਰਪ੍ਰੀਤ, ਤੈਨੂੰ ਉਹ ਕਿਹਾ ਸੀ ਭਾਲ ਦੇ ਡੋਂਗੇ ਜੇ।
ਭਾਈ ਰਸਤਾ ਉੱਥੇ ਉਹ ਉੱਥੇ ਜਾਂਦੇ ਸੀਗੀ।
ਮੈਂ ਕਿਹਾ ਕੀ ਆਵਾਜ਼ ਨਾ ਨਿਕਲਦੀ ਹੋਵੇ।
ਓਏ ਤੂੰ ਤਾਂ ਨਾਥਾ ਇਹਦੇ ਢੇਲੇ ਬਾਹਰ ਕੱਢਤੇ ਸੀ। ਇੱਥੇ ਰਾਤ ਨੂੰ ਭਾਈ ਚੌਲ ਕੱਢੇ ਜਾਣਗੇ, ਉਹਦੀ ਤਿਆਰੀ ਕਰਕੇ ਰੱਖੀ ਹੈ ਮੁੰਡਿਆਂ ਨੇ ਸਾਰਿਆਂ ਨੇ। ਆਹ ਸਿਲੰਡਰ ਹੋ ਗਏ, ਝਾਰਨੇ ਹੋ ਗਏ, ਮੇਜ਼ ਅਜੇ ਕਾਫੀ ਸਮਾਨ ਹੋਰ ਲਿਆਉਣਾ ਹੈਗਾ। ਤਾਂ ਲਾਈਟਾਂ ਲਾਈਆਂ, ਪਾਣੀ ਦਾ ਪ੍ਰਬੰਧ ਹੈ ਤੇ ਭੱਠੀਆਂ ਹੋਊਗੀਆਂ। ਇਹ ਸਾਰਾ ਪ੍ਰਬੰਧ ਕਰਿਆ, ਹਜੇ ਕੁਝ ਸਮਾਨ ਬਹੁਤ ਪਿਆ ਉਧਰ ਤੇ ਇੱਧਰ ਤਿਆਰ ਕਰਕੇ ਰੱਖਤਾ। ਬਾਕੀ ਇੱਧਰ ਕੜਾਹੇ ਰੱਖੇ ਆ। ਆ ਤੌੜਿਆਂ ਦੀ ਵੀ ਲੋੜ ਪੈਂਦੀ ਹੈ, ਪੰਜ ਤੌੜੇ ਹੈਗੇ। ਕੜਾਹੇ ਸਾਫ਼ ਕਰਕੇ ਰੱਖੇ ਹੈਗੇ।
ਭਾਈ।
ਹਾਏ ਬਈ, ਆ ਦੇਖੋ ਬਈ, ਆ ਖੇਸ ਪਿਆਉਂਦਾ ਬਈ।
ਹੈਲੋ। ਓਏ ਅਸੀਂ ਤਾਂ ਫੜਾਈ ਸੀ ਨੂੰ, ਇਹਨੇ ਬਾਈ ਸੱਚ ਕੋਈ ਭਿਉਂਦੇ।
ਹਾਂ ਬਈ।
ਓਏ ਭਿਉਣੇ ਨਹੀਂ ਸੀ ਕਰਨਾ,
ਵਧੀਆ ਰੇ ਮੁਫਤੀ।
ਉਹੀ ਨਹੀਂ ਭਿਉਣੇ ਆ ਬਈ, ਇਹਨੇ ਭਿਉਂਦੇ ਯਾਰ,
ਪਾਣੀ ਸੀਗੇ।
ਇਹ ਭਿਉਣੇ ਸੀਗੇ ਕਰਨ, ਉਹੀ ਵੈਸੇ ਕਹਿੰਦੇ ਤੈਨੂੰ।
ਚਾਚਾ ਵਾਓ।
ਚਾਚਾ ਬਾਓ।
ਚਾਚਾ ਵਾਓ।
ਓਏ ਆ ਭਾਣ ਤੜਕੇ ਦੇ ਲਈ ਫਿਰਦਾ ਗੀਜੇ ਚ ਲਫਾਫੇ। ਓਏ ਫੜਾਇਆ ਉਹਨੂੰ ਯਾਰ, ਇਹ ਉਹਨੂੰ ਬਾਹਰ ਲਓ।
ਏ ਹੈ ਕਿੱਥੇ?
ਸ਼ਾਮ ਜੀ ਹੋ ਗਈ, ਹਨੇਰਾ ਜਾ। ਹਾਂਜੀ ਸੰਗਤੋ, ਆ ਸਾਡੇ ਭਾਈ ਹਲਵਾਈ ਆਏ ਨੇ। ਕਿਹੜੇ ਸ਼ਹਿਰ ਤੋਂ ਆਏ ਬਾਈ?
ਸ਼ਹਿਰ ਦਾ ਕਿਹੜਾ ਉਲਕ ਪਿੰਡ ਆ।
ਕਿਹੜਾ? ਉਲਕ? ਉਲਕ ਪਿੰਡ ਤੋਂ ਆਏ ਆ ਭਾਈ ਇਹ, ਚੌਲ ਕੱਢਣਗੇ ਜਣੇ ਕੀ ਜੱਗ ਦੇ।
ਆਪਾ
ਹਾਂਜੀ ਭਾਈ, ਆ ਸਾਡੇ ਭਾਈ।
ਇੱਕ ਭਾਈ ਹੋਰ ਆ ਗਿਆ ਪਿੱਛੇ ਹਲਵਾਈ।
ਹਾਂਜੀ, ਆ ਭਾਈ ਸਾਡੇ ਗੁਰਦਾਸ ਮਿਸਤਰੀ। ਹੋਰ ਕੀ ਹਾਲ ਆ ਜੀ? ਹਾਂਜੀ, ਚੜ੍ਹਦੀ ਕਲਾ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਹੋਰ।
ਚੱਕ ਦਾਂਗੇ ਫੱਟੇ। ਤੇ ਕਦੋਂ ਹੋ ਗਏ ਹਲਵਾਈ ਕੋਲੇ ਅਸੀਂ ਇਕੱਠੇ। ਹਾਏ ਗਾਇਸ, ਆ ਸਾਡਾ ਮਿਸਤਰੀ ਨਹੀਂ। ਆ ਬੱਸ ਅੱਡੇ ਦੇ ਵਿੱਚ ਲਿਖਿਆ ਹੈਗਾ ਨੋ ਪਾਰਕਿੰਗ। ਆ ਥੱਲੇ ਲਿਖਿਆ ਪਿਆ ਨਾ, ਆਹ ਲਿਖਿਆ ਪਿਆ, ਤੇ ਲੋਕ ਖੜਾਉਂਦੇ ਉੱਥੇ ਆ, ਕਿਤੇ ਨੋ ਪਾਰਕਿੰਗ ਲਿਖਿਆ ਹੁੰਦਾ। ਤੇ ਤਾਂ ਲਿਖ ਰੱਖਿਆ ਭਾਈ ਪੁਲਿਸ ਵਾਲਿਆਂ ਦਾ ਨੰਬਰ। ਕਹਿੰਦਾ ਹਮ ਤਿਆਰ ਹੈ। ਇੱਕ ਸੌ ਬਾਰਾਂ ਪੁਲਿਸ, ਐਨ ਐਚ ਏ ਆਈ, ਮਹਿਲਾ ਹੈਲਪਲਾਈਨ, ਆਪਕਾ ਪ੍ਰਬੰਧਕ, ਯਾਤਾਯਾਤ ਹੈਲਪਲਾਈਨ, ਐਂਬੂਲੈਂਸ ਵਗੈਰਾ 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 ਵਗੈਰਾ। ਇਹ ਭਾਈ ਕਾਲੇ ਦਾ ਜਹਾਜ਼ਾਂ ਦਾ ਬੱਸ ਅੱਡਾ ਹੈਗਾ। ਇੱਥੇ ਆਪਾਂ ਭਾਈ ਸਵਾਰੀਆਂ ਛੱਡਣ ਆਏ ਸੀ। ਇੱਕ ਆਪਾਂ ਬੁਰਸ਼ ਦੇਖਦੇ ਹਾਂ।
ਇਹ ਤਾਂ ਨੂਣ ਮਿਰਚ ਨਹੀਂ ਹੈਗਾ।
ਕਿੰਨੇ ਪ੍ਰਾਈਜ਼ ਹੈ ਦੋ ਹਜ਼ਾਰ ਪੱਚੀ ਦਾ?
ਕਈਆਂ ਦਾ ਕੀ ਬੱਚੇ ਖਾ ਜਾਂਦੇ ਆ।
ਸੱਠ ਰੁਪਏ ਲਿਖਿਆ ਤੇ ਬੁਰਸ਼ ਵੈਸਟ ਨੇ।
ਮੂੰਗੀ।
ਹੋਰ ਕੀ ਲੈਣਾ ਹੈ? ਹਾਂਜੀ ਸਰ, ਕੀ ਹਾਲ ਹੈ?
ਬੜੀਆ, ਤੇਰੇ ਦੱਸ ਹੋਰ।
ਠੀਕ ਹੈ, ਚੜ੍ਹਦੀ ਕਲਾ।
ਆਪਣੇ ਕਿਹੜੇ
ਅੱਖ ਮੇਰੀ ਕਿੰਨੀ ਖਰਾਬ ਹੋਈ, ਮੈਂ ਬਲੌਗ ਨਹੀਂ ਹਟਦਾ ਹੁਣ। ਕੱਲ ਮੈਂ ਹੀ ਪਾਤੀ ਵਿੱਚ ਹੀ।
ਬੇਸਣ ਕਿੰਨਾ ਕਰੇ?
ਬੇਸਨ ਲੈ ਗਿਆ ਸੀ ਮੈਂ ਅੱਧੇ ਕਿਲੋ। ਮੂੰਗੀ ਦੇ ਦਿਓ ਜੀ।
ਉਹ ਸੋਨਾ ਜੀ ਲੱਗੇ ਜਾਓ ਜਿੰਨਾ
ਹੋਰ ਫਿਰ ਮੈਂ ਬਾਹਰ ਨਾ ਚੱਲ ਜਾਗਾ ਮਾਂ ਪਾਈ ਹੋਈ ਹੈ।
ਇੱਕ ਸਬਜ਼ੀ ਦਾ ਤੋੜਾ ਹੋਇਆ ਪਿਆ ਨਾ।
ਆਪਣਾ ਬਈ ਉਹ ਮੋਟਰਸਾਈਕਲ 'ਚ ਪਾਣੀ ਆ ਗਿਆ ਸੀ ਨਾ ਤੇਲ 'ਚ, ਤੇ ਆਪਾਂ ਕੇਨੀ 'ਚ ਪਵਾ ਲਿਆ। ਉਹਨੂੰ ਟੈਂਕੀ ਸਾਫ਼ ਕਰਾਂਗੇ ਘਰੇ ਆ ਕੇ। ਤੇ ਇੱਥੇ ਮੈਂ ਕੇਨੀ ਲੈ ਕੇ ਇਹ 'ਚ ਪਾਉਣਾ ਹੈ, ਉਹ ਇੰਨਾ ਪੰਗਾ ਵੱਧ ਗਿਆ ਦੇਖ ਲਾ ਉਹਦਾ। ਹੁਣ ਉਹ ਟੈਂਕੀ 'ਚ ਕੱਢਣਾ ਪਊ ਇਹ 'ਚ ਪਵਾ ਕੇ, ਤੇ ਬਚਿਆ ਆਪਾਂ ਆਪਣੀ ਗੱਡੀ 'ਚ ਪਾਉਣੇ ਤੇਲ।
ਲੈ।
ਕਿੰਨਾ ਆ ਗਿਆ ਇਹ 'ਚ?
ਚਾਰ ਸੌ ਚੁਰਾਨਵੇਂ ਰੁਪਈਆ ਦਾ ਪਿਆ, ਹੋਰ ਪੈਂਦਾ ਨਹੀਂ ਇਹਦੇ ਵਿੱਚ।
ਪੰਜ ਲੀਟਰ ਆ ਗਿਆ ਕਿ ਜ਼ਿਆਦਾ ਆ ਗਿਆ? ਜ਼ਿਆਦਾ ਆ ਗਿਆ।
ਪੰਜ ਲੀਟਰ ਅੱਠ ਪੁਆਇੰਟ
ਪੰਜ ਲੀਟਰ ਤੋਂ ਥੋੜਾ ਜ਼ਿਆਦਾ ਆ ਬਾਈ, ਅੱਠ ਪੁਆਇੰਟ।
ਅੱਠ ਪੁਆਇੰਟ
ਤੇ ਇੱਥੇ ਤੇਲ ਦਾ ਰੇਟ ਕੀ ਹੈ? ਸਤਾਨਵੇਂ।
ਸਤਾਨਵੇਂ ਜ਼ੀਰੋ ਨੌ।
ਇੱਥੇ ਸਤਾਨਵੇਂ ਰੁਪਏ ਤੇ ਨੌਂ ਪੈਸੇ।
ਲਓ ਜੀ।
ਠੀਕ ਹੈ ਜੀ। ਹਾਂਜੀ ਦੋਸਤੋ, ਆ ਆਪਾਂ ਨੂੰ ਇੱਕ ਵੀਰ ਰਸਤੇ 'ਚ ਮਿਲੇ ਸੀ ਮੰਡੀ ਤੋਂ ਆਉਂਦੇ। ਇਹ ਵੀਰਾਂ ਨੇ ਸਾਈਕਲ ਦੇ ਉੱਤੇ ਰਾਈਡ ਯਾਤਰਾ ਕਰ ਰਹੇ ਨੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ, ਤੇ ਮੈਂ ਵੀਰਾਂ ਨੂੰ ਦੇਖ ਕੇ ਗੱਡੀ ਰੋਕ ਲਈ ਸੀ। ਹਾਂਜੀ ਵੀਰ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਕੀ ਨਾਂ ਜੀ ਆਪਣਾ?
ਜਗਮੀਤ ਸਿੰਘ।
ਕਿਹੜੇ ਪਿੰਡੋਂ ਆਏ ਹੋ ਜੀ?
ਕੱਬਰ ਵੱਛਾ ਪੈਂਦਾ ਜੀ ਮੋਦਗੀ ਦੇ ਕੋਲੇ, ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ ਜੀ।
ਹਾਂਜੀ, ਪੰਜਾਬ ਦੇ ਵਿੱਚ।
ਤੇ ਕਿੰਨੇ ਦਿਨ ਹੋ ਗਏ ਵੀਰ ਜੀ ਤੁਰਿਆਂ ਨੂੰ?
ਮੈਨੂੰ ਦੂਜਾ ਦਿਨ ਆ ਜੀ।
ਅੱਛਾ, ਦੂਜਾ ਦਿਨ ਆ ਜੀ।
ਹਾਂਜੀ,
ਕਿਵੇਂ ਲੱਗਦਾ ਜੀ ਸਾਈਕਲਿੰਗ ਤੇ ਉਹਨੂੰ?
ਵਧੀਆ ਜੀ।
ਬਹੁਤ ਵਧੀਆ ਜੀ।
ਹਾਂਜੀ, ਪਹਿਲੇ ਦੋ ਦਿਨ ਹੁੰਦੀ ਹੈ, ਪਹਿਲੇ ਦੋ ਦਿਨ ਤਾਂ ਹੁੰਦੀ ਹੈ ਜਦੋਂ ਆਪਾਂ ਬਾਈ ਮੰਨ ਲਓ ਡੇਲੀ ਨਹੀਂ ਰਾਈਡ ਕਰਦੇ।
ਕੋਈ ਥਕਾਵਟ ਜਾਂ ਕੋਈ ਮੌਸਮ? ਅੱਛਾ ਜੀ। ਹਾਂਜੀ ਹਾਂਜੀ।
ਜੇ ਆਪਾਂ ਡੇਲੀ ਰਾਈਡ ਕਰਦੇ ਹਾਂ, ਲੋਕਲ ਚਲਾਉਂਦੇ ਹਾਂ, ਫੇਰ ਕੋਈ ਦਿੱਕਤ ਨਹੀਂ।
ਜੀ ਜੀ। ਤੇ ਹੁਣ ਤੁਸੀਂ ਇੱਥੋਂ ਦੀ ਰਸਤਾ ਕਿਹੜੇ ਰੋਡ ਜਾਓਗੇ ਜੀ, ਕਿੱਧਰ ਨੂੰ?
ਇੱਥੋਂ ਵੀਰੇ ਸਰਸੇ ਦਾ ਮੈਪ ਲਾਇਆ ਹੋਇਆ।
ਅੱਛਾ, ਸਰਸੇ ਦਾ ਲਾਇਆ ਹੋਇਆ ਜੀ। ਹਾਂਜੀ।
ਹਾਂਜੀ, ਪਿੰਡਾਂ ਵਾਲੀ।
ਅੱਛਾ, ਕਾਫੀ ਦਿਨ ਲੱਗ ਜਾਣਗੇ ਜੀ ਤੁਹਾਨੂੰ।
ਸਾਨੂੰ ਚੌਦਾਂ ਦਿਨ ਲੱਗ ਜਾਣਗੇ ਵੀਰੇ।
ਤੁਸੀਂ ਇਕੱਲੇ ਹੋ ਕਿ ਦੋਸਤ ਮਿੱਤਰ?
ਇਕੱਲਾ ਹੀ ਵੀਰੇ, ਇਕੱਲਾ ਹੀ।
ਅੱਛਾ ਅੱਛਾ। ਇਹਨਾਂ ਨੇ ਜੀ ਬਹੁਤ ਵਧੀਆ ਪ੍ਰਬੰਧ ਕੀਤਾ ਹੈਗਾ। ਪਾਸੀ ਆਹ ਬੈਗ ਦੇਖ, ਤੇ ਇੱਕ ਇਹਨਾਂ ਨੇ ਆ ਚਾਟ ਜੀ ਇੱਕ ਵਿਛਾਈ ਹੋਈ ਹੈ। ਇਹ ਵਾਟਰਪ੍ਰੂਫ ਨੇ ਬੈਗ ਤੁਹਾਡੇ ਜੀ?
ਹਾਂਜੀ, ਵਾਟਰਪ੍ਰੂਫ ਹੈ ਜੀ।
ਅੱਛਾ, ਵਾਟਰਪ੍ਰੂਫ ਨੇ ਹੈ।
ਹਾਂਜੀ।
ਤੇ ਸਾਈਕਲ ਵੀ ਬਹੁਤ ਵਧੀਆ ਨੇ, ਚੰਗੀ ਕੁਆਲਿਟੀ ਦਾ ਸਾਈਕਲ ਲਈ ਫਿਰਦਾ ਵੀਰ, ਕਿਉਂਕਿ ਇੰਨੀ ਵਾਟ ਵਾਸਤੇ ਫਿਰ ਚੰਗੀ ਕੁਆਲਿਟੀ ਹੀ ਚੱਲੂਗੀ। ਤੇ ਹੋਰ ਕੋਈ ਦਿੱਕਤ ਬ- ਰਸਤਿਆਂ 'ਚ ਵੀਰੇ ਕੋਈ ਆਉਂਦੀ ਤਾਂ ਨਹੀਂ?
ਨਹੀਂ, ਦਿੱਕਤ ਕੋਈ ਨਹੀਂ ਆਉਂਦੀ ਵੀਰੇ, ਤੁਹਾਡੇ ਵਰਗੇ ਵੀਰ ਮਿਲ ਜਾਂਦੇ ਆ ਬਾਕੀ।
ਇਹ ਤਾਂ ਜੀ ਤੁਹਾਨੂੰ ਮੈਂ ਦੇਖ ਕੇ ਮੈਨੂੰ ਮਨ 'ਚ ਆਇਆ ਜੀ ਮੈਂ ਵੀਰ ਨਾਲ ਦੋ ਗੱਲਾਂ ਕਰਕੇ ਅੱਗੇ ਯਾਰ। ਤੇ ਆਪਣੇ ਚੈਨਲ ਦਾ ਨਾਂ ਜੀ?
ਆਪਣੇ ਨਾਮ ਦਾ ਹੈਗਾ ਜੀ ਐਟ the rate ਟਰੈਵਲਸ ਜੱਟ।
ਹਾਂਜੀ। ਟਰੈਵਲਸ ਜੱਟ।
YouTube ਤੇ ਵੀ, Facebook ਤੇ ਵੀ ਆ ਤੇ Instagram ਤੇ ਵੀ।
ਜੀ ਜੀ।
ਹਾਂਜੀ।
Thank you ਵੀਰੇ ਸੋ ਮੱਚ, ਤੇ ਯਾਤਰਾ ਤੁਹਾਡੀ ਰੱਬ ਕਿਰਪਾ ਕਰੇ। ਵੀਰ ਜੀ ਨਿਕਲ ਗਏ ਹਜੂਰ ਸਾਹਿਬ ਸੱਚਖੰਡ ਸ਼੍ਰੀ ਸਾਈਕਲ ਤੇ ਟਰੈਵਲ ਜਾਣੀ ਕਿ ਯਾਤਰਾ ਕਰ ਰਹੇ ਨੇ ਇਹ। ਵੀਰ ਹੋਰੀ ਇੱਥੇ ਪਹੁੰਚ ਗਏ ਨੇ ਸਾਈਕਲ ਤੇ। ਇਹ ਇੱਥੋਂ ਦੀ ਵੱਡਾ ਗੁੜਾ ਹੋ ਕੇ ਤੇ ਸਰਸੇ ਨੂੰ ਜਾਣਗੇ ਸਿੱਧੇ ਇਹ ਸੱਚਖੰਡ ਸ਼੍ਰੀ ਹਜੂਰ ਸਾਹਿਬ।
ਸਾਰੀ ਕਿੰਨੀ ਸੀਗੀ ਖੈਰ। ਸੇਵਾਦਾਰਾਂ ਕਿਵੇਂ ਸੇਵਾ ਕਰਦੇ ਨੇ, ਚੌਲ ਬਣਾਉਂਦੇ ਨੇ, ਸਾਰੇ ਵਰਤਾਉਣ ਤੜਕੇ ਸੁਬਹ ਵਾਲਾ ਵੀ ਸਾਰਾ ਦਿਖਾਉਂਦੇ। ਅਤੇ ਉਹ ਦਰਦ ਕਰਨ ਲੱਗ ਗਿਆ, ਮੈਂ ਰਾਤ ਨੂੰ ਆ ਕੇ ਪੈ ਗਿਆ। ਅਤੇ ਤੜਕੇ ਨੂੰ ਇਹ ਹੋਰ ਸੁੱਜ ਗਈ ਜ਼ਿਆਦਾ, ਇਹ ਇੰਨੀ ਬਣ ਗਈ ਸੀ, ਇਹ ਇਹ ਜ਼ਿਆਦਾ ਹੋ ਗਈ ਸੀ। ਆਹ ਚੀਜ਼ ਵੀ ਨਾ ਕਾਫੀ ਸੁੱਜ ਗਈ ਸੀ ਆਹ ਇੱਥੋਂ। ਅਤੇ ਫਿਰ ਇਹ ਘੱਟੋ ਘੱਟ ਹੁਣ ਦੇਖ ਲਾ ਟਾਈਮ ਹੋ ਰਿਹਾ ਹੈਗਾ ਤਿੰਨ ਵੱਜ ਗਏ, ਦੂਜੇ ਦਿਨ ਤਿੰਨ ਵੱਜ ਗਏ। ਅਤੇ ਹੁਣ ਦਰਦ ਘੱਟ ਗਿਆ। ਮੈਂ ਦਵਾਈ ਲਿਆਂਦੀ ਸੀ, ਮੈਂ ਦਵਾਈ ਲਿਆਂਦੀ ਆ ਕੇ ਤੜਕੇ ਤੜਕੇ, ਅਤੇ ਮੈਂ ਨਿੰਮ ਦੇ ਪਾਣੀ ਨਾਲ ਇਹ ਬਾਹਰੋਂ ਬਾਹਰੋਂ ਧੋਤੀ ਸੀਗੀ। ਮੈਂ ਤਾਂ ਬਣਾਤਾ ਉਹ ਨਾਰਥ ਕੋਰੀਆ ਦਾ ਕਿਮ ਜੋਂਗ, ਉਹਦੇ ਵਰਗਾ ਲੱਗਦਾ ਜੰਮੀ, ਦੇਖ ਕੇ ਤਾਂ ਹਾਸੀ ਆਉਂਦੀ ਉਦੋਂ ਨਾ ਨਾ ਲੱਗਣ ਨੂੰ ਫਨੀ ਜਿਹਾ ਲੱਗਦਾ ਬੰਦਾ ਨਾ ਇਹਦੇ ਨਾਲ। ਇਹ ਕਿੱਦਾਂ ਦਾ ਲੱਗਦਾ ਦੇਖ, ਆ ਪੋਲਾ ਪੋਲਾ ਹੋਇਆ, ਆ ਫਨੀ ਜਿਹਾ ਲੱਗਦਾ ਇਹਦੇ ਨਾਲ ਬੰਦਾ। ਕਿਮ ਜੋਂਗ ਨਾਰਥ ਕੋਰੀਆ ਦਾ ਉਹ ਤਾਨਾਸ਼ਾਹ ਰਾਜਾ ਆ ਉੱਥੋਂ ਦਾ। ਉਹ ਜਮੀ ਇੱਦਾਂ ਦੀਆਂ ਉਹਦੀਆਂ ਅੱਖਾਂ ਆਈਆਂ ਚੀਨੀ ਜਿਹਾ ਉਹ, ਆ ਦੋਨੇ ਅੱਖਾਂ ਇਹਦੀਆਂ ਹੁੰਦੀਆਂ ਜਮੀ ਉਵੇਂ ਹੀ ਲੱਗਦਾ। ਅਤੇ ਇਸ ਕਰਕੇ ਮੈਂ ਡੇਰੇ ਜਾ ਨਹੀਂ ਪਾਇਆ, ਨਾ ਤੜਕੇ ਵੀ ਨਹੀਂ ਜਾ ਪਾਏ। ਅਤੇ ਚਲੋ ਇਹ ਇਹਦੇ ਵਾਸਤੇ ਸੋਥੋਂ ਮਾਫੀ ਚਾਹੁੰਦੇ ਹੈਗੇ, ਕੁਛ ਦਿਖਾ ਨਹੀਂ ਸਕੇ। ਤਾਂ ਕਦੋਂ ਮੇਰੀ ਅੱਖ ਹੀ ਨਹੀਂ ਸਹੀ ਸੀ, ਫਿਰ ਮੈਂ ਕੀ ਕੈਮਰਾ ਚਲਾਉਂਦਾ ਉੱਥੇ। ਅਤੇ ਬੱਚੇ ਹੱਸਦੇ ਮੈਨੂੰ ਦੇਖ ਕੇ, ਛੋਟੇ ਬੱਚੇ ਹੱਸਦੇ ਹੈ। ਆ ਹੁਣ ਵੀ ਲੱਗਦੀ ਹਾਸੀ ਤਾਂ ਹੁਣ ਵੀ ਆਉਂਦੀ ਹੈਗੀ, ਮੈਨੂੰ ਆਪ ਨੂੰ ਆਉਂਦੀ ਹੈ। ਅਤੇ ਇੰਨੇ ਸੀਗਾ ਚਲੋ। ਅਤੇ ਆਹ ਕਿਹੜੇ ਬਸ ਤੁਹਾਨੂੰ ਅੱਗੇ ਬਰਤਨ ਅਤੇ ਆਹ ਦਿਖਾਈ ਦਿੱਤਾ, ਇੰਨਾ ਕੀ ਬਣਾਇਆ ਸੀ, ਉਹ ਸ਼ੂਟ ਕੀਤਾ ਨਹੀਂ ਮੈਂ ਸਾਰਾ ਦਿਖਾਉਂਦਾ। ਤਾਂ ਫਿਰ ਮਿਲਦੇ ਹਾਂ ਕਿਸੇ ਫਿਰ ਨਵੇਂ ਬਲੋਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।